ਜੀ, ਮੇਰਾ ਬਹੁਤ ਵਧੀਆ ਅਨੁਭਵ ਰਿਹਾ ਕਿਉਂਕਿ ਸਾਰੇ ਕਲਾਕਾਰ ਜਿਹੜੇ ਨੇ ਬਹੁਤ ਵੱਡੇ ਕਲਾਕਾਰ ਨੇ ਔਰ ਇਹ ਕਹਾਣੀ ਔਰ ਜੋ ਮੈਂ ਕਿਰਦਾਰ ਨਿਭਾਇਆ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਸਕੂਲਿੰਗ ਰਹੀ ਆ ਮੇਰੇ ਲਈ, ਕਿਉਂਕਿ ਇਸ ਕਿਰਦਾਰ ਨੂੰ, ਮੇਰੇ ਕਿਰਦਾਰ ਦਾ ਨਾਮ ਸਹਿਜ ਕੌਰ ਆ, ਉਹਨੂੰ ਤੁਸੀਂ ਉੱਚੀ ਤੋਂ ਉੱਚੀ ਤੇ ਕਠਿਨ ਤੋਂ ਕਠਿਨ ਜ਼ਿੰਮੇਵਾਰੀ ਨਿਭਾਉਂਦਿਆਂ ਵੇਖਦੇ ਹੋ। ਉਹਨੂੰ ਮਾਂ ਤੇ ਪਤਨੀ ਦੀ ਜਦੋਂ ਜ਼ਿੰਮੇਵਾਰੀ ਨਿਭਾਉਂਦੀ ਆ, ਉਹ ਵੀ ਬਹੁਤ ਬਖੂਬੀ ਢੰਗ ਨਾਲ ਨਿਭਾਉਂਦੀ ਆ ਤੇ ਇੱਕ ਯੋਧਾ ਹੋਣ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਉਹ ਵੀ ਉਹਨੂੰ ਪਤਾ ਆ। ਔਰ ਜਦੋਂ ਤੁਸੀਂ ਉਹਨੂੰ ਘਰੇਲੂ ਜ਼ਿੰਮੇਵਾਰੀਆਂ ਨਿਭਾਉਂਦੇ ਦੇਖਦੇ ਹੋ ਤੇ ਸਬਰ, ਸੰਤੋਖ, ਸਹਿਣਸ਼ੀਲਤਾ, ਧੀਰਜ, ਇਹਨਾਂ ਸਭ ਗੁਣਾਂ ਦੇ ਨਾਲ ਉਹ ਭਰੀ ਆ। ਤੇ ਜਦੋਂ ਤੁਸੀਂ ਉਹਨੂੰ ਮੈਦਾਨੇ ਜੰਗ ਵਿੱਚ ਦੇਖਦੇ ਹੋ, ਉਹਦੇ ਹੱਥ 'ਚ ਸ਼ਮਸ਼ੀਰ ਆਉਂਦੀ ਆ ਤੇ ਉਹ ਬਹੁਤ ਹੀ ਬਹਾਦਰ ਤੇ ਸਿੰਘਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੈਰੀਆਂ ਨੂੰ ਲਲਕਾਰਦੀ ਹੈ। ਤੇ ਕੁਝ ਚੈਲੰਜਸ ਸੀਗੇ ਕਿਉਂਕਿ ਹਿਸਟੋਰੀਕਲੀ ਫਿਕਸ਼ਨਲ ਫਿਲਮ ਆ ਔਰ ਇੱਕ ਦਾਇਰੇ ਦੇ ਵਿੱਚ ਰਹਿ ਕੇ ਤੁਸੀਂ ਪਰਫੋਰਮ ਕਰਨਾ ਹੁੰਦਾ ਹੈ। ਔਰ ਇਸ ਕਿਰਦਾਰ ਲਈ ਮੈਨੂੰ ਤਲਵਾਰਬਾਜ਼ੀ ਸਿੱਖਣੀ ਸੀ ਮੈਂ ਔਰ ਘੋੜਸਵਾਰੀ ਸਿੱਖਣੀ ਸੀ। ਉਹ ਮੇਰੇ ਲਈ ਬਹੁਤ ਹੀ ਨਵੀਂ ਸੀ ਔਰ ਸ਼ੁਰੂਆਤੀ ਦਿਨਾਂ ਦੇ ਵਿੱਚ ਬਹੁਤ ਮੁਸ਼ਕਲ ਵੀ ਸੀ ਕਿਉਂਕਿ ਤਲਵਾਰਾਂ ਬਹੁਤ ਹੀ ਭਾਰੀਆਂ ਸੀ। ਤੇ ਪਰ ਹੌਲੀ ਹੌਲੀ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਹੌਲੀ ਹੌਲੀ ਚੀਜ਼ਾਂ ਸੌਖੀਆਂ ਹੋ ਗਈਆਂ ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਆ ਕਿ ਮੈਂ ਸੱਚੀ ਦ੍ਰਿੜਤਾ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਉਹਨੂੰ ਨਿਭਾ ਪਾਵਾਂ। ਜੀ, ਅਸੀਂ ਸਿੱਖ ਇਤਿਹਾਸ ਦੇ ਵਿੱਚ ਦੇਖਦੇ ਆਏ ਹਾਂ ਕਿ ਬਹੁਤ ਸਾਰੀਆਂ ਬੀਬੀਆਂ ਹੋਈਆਂ ਨੇ ਜੋ ਬੇਹੱਦ ਬੇਖੌਫ ਬਹਾਦਰ ਬੀਬੀਆਂ, ਔਰ ਸਾਡੇ ਧਰਮ, ਸਿੱਖ ਧਰਮ ਦੀ ਖਾਸੀਅਤ ਇਹ ਹੈ ਕਿ ਔਰਤ ਤੇ ਮਰਦ ਨੂੰ ਬਰਾਬਰਤਾ ਦਾ ਦਰਜਾ ਦਿੱਤਾ ਆ। ਔਰ ਜਿਹੜੀ ਸ਼ਕਤੀ ਦੀ ਤੁਸੀਂ ਗੱਲ ਕਰ ਰਹੇ ਹੋ, ਔਰ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੀ ਵਾਰ ਸਾਨੂੰ ਨਾਰੀ ਸ਼ਕਤੀ ਦੀ ਵੱਲ ਸਾਡਾ ਧਿਆਨ ਜਿਹੜਾ ਸੀ ਉਹ ਦਵਾਇਆ ਸੀ ਔਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ, ਇਸਤਰੀ ਮਾਨ ਹੈ। ਸੋ ਸਾਡੇ ਗੁਰੂ ਸਾਹਿਬਾਨਾਂ ਨੇ ਜਿਵੇਂ ਕਿਹਾ ਕਿ ਉਹ ਸੰਤ ਸਿਪਾਹੀ ਵੀ ਹਨ, ਕਰਮਯੋਗੀ ਵੀ ਹੈ, ਰਾਜਯੋਗੀ ਵੀ ਹੈ। ਸੋ ਅਸੀਂ ਜਦੋਂ ਕਹਾਣੀ ਨੂੰ ਡਿਸਕਸ ਕੀਤਾ ਸਰ ਦੇ ਨਾਲ ਨਾਲ, ਉਦੋਂ ਹੀ ਅਸੀਂ ਇਸ ਕਿਰਦਾਰ ਨੂੰ ਪਰੋਇਆ। ਮੈਂ ਕਹਾਣੀ ਨੂੰ ਬਾਰ-ਬਾਰ ਪੜ੍ਹਿਆ ਤਾਂ ਕਿ ਮੈਂ ਸਹਿਜ ਕੌਰ ਦੇ ਕਿਰਦਾਰ ਨੂੰ ਵੱਧ ਤੋਂ ਵੱਧ ਮਹਿਸੂਸ ਕਰ ਸਕਾਂ, ਕਿਉਂਕਿ ਮੈਨੂੰ ਲੱਗਦਾ ਜਦੋਂ ਤੁਸੀਂ ਸੱਚੀ ਭਾਵਨਾ ਰੱਖ ਕੇ ਕੋਈ ਵੀ ਕਿਰਦਾਰ ਕਰਦੇ ਹੋ ਔਰ ਉਹ ਜਿਹੜੀ ਸੱਚਾਈ ਹੈ ਉਹ ਸਕਰੀਨ 'ਤੇ ਸਾਹਮਣੇ ਵਾਲੇ ਨੂੰ ਵੀ ਇਮੋਸ਼ਨਲ ਲੈਵਲ 'ਤੇ ਉਹ ਫੀਲ ਹੁੰਦੀ ਹੈ। ਔਰ ਹਰ ਚੀਜ਼ ਨੂੰ ਬਹੁਤ ਡਿਟੇਲਿੰਗ ਦੇ ਨਾਲ ਕੀਤਾ ਗਿਆ ਆ ਸਰ ਹੁਣਾਂ ਵੱਲੋਂ। ਫਿਲਮ ਆਲਰੇਡੀ ਇੰਨੀ ਵੈਲ ਰਿਟਨ ਸੀਗੀ, ਮੇਰਾ ਕਿਰਦਾਰ ਇੰਨਾ ਵੈਲ ਰਿਟਨ ਸੀਗਾ ਕਿ ਅੱਧੀਆਂ ਚੀਜ਼ਾਂ ਉੱਥੇ ਹੀ ਸੁਖਾਲੀਆਂ ਹੋ ਗਈਆਂ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਗਿੱਪੀ ਸਰ ਹੁਣਾਂ ਦਾ ਕਿ ਉਹਨਾਂ ਨੇ ਇੰਨਾ ਸਟਰੋਂਗ ਦਲੇਰ ਔਰਤ ਦਾ ਜਿਹੜਾ ਕਿਰਦਾਰ ਆ ਉਹ ਲਿਖਿਆ ਤੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ।
Thank you.